ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ D5 channel Punjabi, ਮੈਂ ਹਾਂ ਵਿਵੇਕ ਸ਼ਰਮਾ। ਵੱਡੀ ਖਬਰ ਚੰਡੀਗੜ੍ਹ ਤੋਂ ਹੈ, ਜਿੱਥੇ ਕਾਂਗਰਸ ਪਾਰਟੀ ਦਾ ਇੱਕ ਵਫਦ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਮਿਲਿਆ ਹੈ। ਦਰਅਸਲ ਮਾਮਲਾ ਅੰਮ੍ਰਿਤਸਰ ਦੇ ਮੇਅਰ ਨੂੰ ਲੈ ਕੇ ਹੈ। ਕਾਂਗਰਸ ਪਾਰਟੀ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ ਸਾਡੇ ਕੋਲ 40 ਦਾ ਅੰਕੜਾ ਸੀ, ਬਾਵਜੂਦ ਇਸ ਦੇ ਆਮ ਆਦਮੀ ਪਾਰਟੀ ਨੇ ਧੱਕੇਸ਼ਾਹੀ ਕਰਦੇ ਹੋਏ ਆਪਣਾ ਮੇਅਰ ਐਲਾਨ ਦਿੱਤਾ। ਉਹਨਾਂ ਨੇ ਜੋੜ ਤੋੜ ਦਾ ਦੋਸ਼ ਲਾਇਆ ਤੇ ਨਾਲ ਹੀ ਰਾਜਪਾਲ ਤੋਂ ਇਸ ਮਾਮਲੇ ਵਿੱਚ ਦਖਲ ਦੇਣ ਦੀ ਮੰਗ ਕੀਤੀ ਹੈ। ਤੇ ਇਸ ਦੌਰਾਨ ਪ੍ਰਤਾਪ ਬਾਜਵਾ ਮੌਜੂਦ ਰਹੇ। ਉਹਨਾਂ ਨੇ ਵੀ ਸੂਬਾ ਸਰਕਾਰ ਤੇ ਸੰਗੀਨ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਗਿਆ, ਉਸ ਤੋਂ ਸਾਫ਼ ਹੈ ਕਿ ਆਮ ਆਦਮੀ ਪਾਰਟੀ ਵੀ ਹੁਣ ਉਸੇ ਰਾਹ ਤੇ ਚੱਲ ਪਈ ਹੈ ਜਿਸ ਤੇ ਕੇਂਦਰ ਸਰਕਾਰ ਚੱਲ ਰਹੀ ਹੈ। ਆਗੂਆਂ ਨੇ ਹੋਰ ਕੀ ਕੁਝ ਕਿਹਾ, ਜਾਣਦੇ ਹਾਂ।
ਉੱਥੇ ਵੀ ਇਹਨਾਂ ਕੋਲ ਮੈਜੋਰਿਟੀ ਨਹੀਂ ਸੀ, ਸਾਡੇ ਬੰਦੇ ਇੱਧਰ ਉੱਧਰ ਕਰਕੇ ਲੈ ਗਏ। ਲੇਕਿਨ ਅੰਮ੍ਰਿਤਸਰ ਸਾਹਿਬ ਵਿਖੇ ਕੱਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਵੀ ਮੌਜੂਦ ਸੀ ਤੇ ਮੰਤਰੀ ਧਾਲੀਵਾਲ ਦੀ ਡਿਊਟੀ ਲੱਗੀ ਸੀ ਔਰ ਪੁਲਿਸ ਜਿਹੜੀ ਹੈ ਉਹ ਤਾਬੜਤੋੜ ਮਤਲਬ ਕਿ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਫੜਨ ਫੜਾਉਣ ਤੇ ਲੱਗੀ ਹੋਈ ਸੀ। ਇਸੇ ਕਰਕੇ ਉਹ ਇਨਸੀਡੈਂਟ ਹੋਇਆ ਬਾਬਾ ਸਾਹਿਬ ਅੰਬੇਦਕਰ ਦਾ 26 ਜਨਵਰੀ ਵਾਲੇ ਦਿਨ 4 ਵਜੇ ਇਸ ਤਰ੍ਹਾਂ ਇਨਸੀਡੈਂਟ ਹੋਣਾ, ਇਹਦਾ ਮਤਲਬ ਪੁਲਿਸ ਸੁੱਤੀ ਪਈ ਸੀ ਤੇ ਪੁਲਿਸ ਦਾ ਧਿਆਨ ਕੌਂਸਲਰ ਫੜਨ ਤੇ ਸੀ, ਚੁਣਾਵ ਫੜਨ ਤੇ। ਇਹਨਾਂ ਨੇ ਕੀ ਕੀਤਾ, 90 ਦਾ ਹਾਊਸ ਹੁੰਦਾ ਸੀਗਾ, 90 ਦਾ, ਤੇ ਦੋ ਇਹਨਾਂ ਨੇ ਨਾਲ ਹੋਰ ਕੌਂਸਟੀਚੁਐਂਸੀ ਰੂਰਲ ਦੀਆਂ ਐਡ ਕਰ ਲਈਆਂ ਕਿ ਉਹਨਾਂ ਦੇ ਐਮਐਲਏ ਸਾਹਿਬਾਨਾਂ ਦੀਆਂ ਵੋਟਾਂ ਪਾ ਲਾਂਗੇ ਤਾਂ ਜੋ ਸਾਡੀ ਗਿਣਤੀ ਹੋਰ ਵੱਧ ਜਾਏਗੀ। 92 ਹੋ ਗਈਆਂ ਜੀ ਟੋਟਲ, ਤੇ 92 ਚੋਂ 40 ਲੋਕ ਜਿਹੜੇ ਸਾਡੇ ਨਾਲ, ਜਿਹੜੇ ਅਸੀਂ ਬੱਸ ਵਿੱਚ ਬਿਠਾ ਕੇ ਮੈਂ ਤੇ ਬਾਜਵਾ ਸਾਹਿਬ, ਜਿਹੜੇ ਬਾਜਵਾ ਸਾਹਿਬ ਅਗਵਾਈ ਕਰ ਰਹੇ ਸੀ ਪ੍ਰਤਾਪ ਸਿੰਘ ਜੀ, ਤੇ ਅਸੀਂ ਬੱਸ 'ਚ ਬੈਠ ਕੇ ਲੈ ਕੇ ਗਏ। ਪਹਿਲਾਂ ਤਾਂ ਸਾਨੂੰ ਅਸੀਂ ਬੱਸ ਤੋਂ ਉਤਰੇ, ਕਹਿੰਦੇ ਅਸੀਂ 3:15 ਵਜੇ ਉੱਥੇ ਪਹੁੰਚ ਗਏ। ਸਾਨੂੰ ਖੱਜਲ ਖਰਾਬ ਕੀਤਾ ਗਿਆ, ਜਾਣ ਬੁੱਝ ਕੇ ਕਮਿਸ਼ਨਰ ਬਾਹਰ ਆ ਕੇ ਖੜਾ ਹੋ ਗਿਆ। ਸਾਡੇ ਬੰਦਿਆਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀ ਵੀ 4 ਵਜੇ ਤੱਕ ਇਹਨਾਂ ਦਾ ਟਾਈਮ ਬਾਹਰ ਹੀ ਨਿਬੇੜ ਜਾਏ। ਜਦੋਂ ਫਿਰ ਮੈਂ, ਸੋਨੀ ਸਾਹਿਬ, ਬਾਜਵਾ ਸਾਹਿਬ, ਔਜਲਾ ਸਾਹਿਬ ਗੇਟ ਟੱਪ ਕੇ ਗਏ ਤਾਂ ਫਿਰ ਉਹਨਾਂ ਨੇ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਅੰਦਰ ਜਾਣ ਦਿੱਤਾ। 41 ਤਾਂ ਸਾਡੇ ਸੀ ਜਨਾਬ, 4 ਅਕਾਲੀ ਦਲ ਦੇ ਕੌਂਸਲਰ ਸਨ ਜਿਨ੍ਹਾਂ ਨੂੰ ਵਿਕਰਮ ਮਜੀਠੀਆ ਲੈ ਕੇ ਆਇਆ, ਉਹ ਅੰਦਰ ਬੜੀ ਮੁਸ਼ਕਲ ਨਾਲ ਉਹ ਵੀ ਉਹਨਾਂ ਨੇ ਭੇਜੇ। 7 ਬੀਜੇਪੀ ਦੇ ਕੌਂਸਲਰ ਸਾਥੀ ਸਨ। ਇਹ ਟੋਟਲ ਲਗਭਗ 52 ਹੋ ਗਏ, ਲਗਭਗ ਨਹੀਂ, ਟੋਟਲ ਫਿਗਰ 52 ਹੋ ਗਈ, 92 ਚੋਂ 52 ਦੀ ਫਿਗਰ। ਹੁਣ ਅੰਦਰ ਗਏ, ਅੰਦਰ ਜਦੋਂ ਗਏ ਤਾਂ ਉੱਥੇ ਸਹੁੰ ਚੱਕ ਸਮਾਗਮ ਹੋਇਆ। ਕਮਿਸ਼ਨਰ ਬਾਜਵਾ ਸਾਹਿਬ ਦੱਸਣਗੇ, ਸੋ ਕਮਿਸ਼ਨਰ ਦੇ ਕੁਰਸੀ ਤੇ ਬਹਿੰਦਿਆਂ ਸਾਰ ਕੇਵਲ ਸਿੱਧੇ ਨਾਂ ਪੜ੍ਹ ਕੇ ਸੁਣਾ ਦਿੱਤੇ ਗਏ। ਹਾਲਾਂਕਿ ਵੀਡੀਓਗ੍ਰਾਫੀ ਹੋਣੀ ਸੀ, ਹੱਥ ਖੜੇ ਕਰਾਉਣੇ ਸੀ, ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਸਨ, ਪੁਲਿਸ ਪ੍ਰੋਟੈਕਸ਼ਨ ਦੇਣੀ ਹੈ ਕਾਉਂਸਲਰ ਸਾਹਿਬਾਨਾਂ ਨੂੰ, ਜਿੱਥੇ ਕਿ ਪੁਲਿਸ ਸਾਨੂੰ ਹੀ ਸਾਡੇ ਕਾਉਂਸਲਰਾਂ ਨੂੰ ਡਰਾ ਰਹੀ ਸੀ, ਉਹਨਾਂ ਨੇ ਕਿਹਾ ਸੀ ਪ੍ਰੋਟੈਕਸ਼ਨ ਦਿਓ, ਤੇ ਬਿਨਾਂ ਹੱਥ ਖੜੇ ਕੀਤਿਆਂ ਅੰਦਰ ਕੇਵਲ ਨਾਂ ਪੜ੍ਹ ਕੇ ਕਾਉਂਸਲਰ ਸਾਹਿਬਾਨ ਸੁਣਾ ਦਿੱਤਾ ਗਿਆ ਕਿ ਫਲਾਨਾ ਮੇਅਰ, ਫਲਾਨਾ ਸੀਨੀਅਰ ਡਿਪਟੀ ਮੇਅਰ ਤੇ ਫਲਾਨਾ ਡਿਪਟੀ ਮੇਅਰ। ਅੰਦਰ ਰੌਲਾ ਪੈ ਗਿਆ ਜੀ ਤੇ 52 ਦੇ 52 ਲੋਕ ਉੱਥੇ ਫਿਰ ਆਪਦਾ ਪ੍ਰਦਰਸ਼ਨ ਕਰਦੇ ਰਹੇ, ਲੜਾਈ ਲੜਦੇ ਰਹੇ, ਅੰਦਰ ਅੰਦਰ ਲੜਾਈ ਲੜਦੇ ਰਹੇ ਔਰ ਘੰਟਾ ਜੱਦੋਜਹਿਦ ਕਰਨ ਤੋਂ ਬਾਅਦ ਮਗਰਲੇ ਗੇਟ ਥਾਣੀ ਆਮ ਆਦਮੀ ਪਾਰਟੀ ਦੇ ਕੌਂਸਲਰ ਤੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਜਿਹੜੇ ਸੀ, ਉਹ ਮਗਰਲੇ ਗੇਟ ਚੋਂ ਬਾਹਰ ਕੱਢ ਦਿੱਤੇ ਗਏ, ਜਿਹੜਾ ਸਭ ਕੁਝ ਪ੍ਰੈਸ ਨੇ ਵੇਖਿਆ। ਤੇ ਸਾਡੇ ਲੋਕਾਂ ਦੀ ਅਸੀਂ ਬਾਹਰ ਆ ਕੇ 41 ਬੰਦਿਆਂ ਦੀ ਜਿਵੇਂ ਪਰੇਡ ਕਰਾਈ ਦੀ ਹੈ, ਇੱਕ ਥਾਂ ਤੇ ਖੜੇ ਕਰਕੇ 41 ਦੇ 41 ਤਾਂ ਇਕੱਠ ਉਹ ਗਿਣਾਏ, ਚਾਰ ਅਕਾਲੀ ਦਲ ਵਾਲਿਆਂ ਨੇ ਆਪਣੇ ਗਿਣਾਏ ਕਿ ਆਹ ਚਾਰ ਸਾਡੇ ਖੜੇ ਤੇ ਸੱਤ ਜਿਹੜੇ ਆ ਉਹ ਬੀਜੇਪੀ ਦੇ ਲੋਕਾਂ ਨੇ ਗਿਣਾਏ। ਅੱਜ ਵੀ ਉਹ ਇਹ ਗੱਲ ਕਹਿੰਦੇ ਆ ਸਾਰੇ, ਸਾਡੇ 41 ਦੀ ਤੇ ਦੂਜੀਆਂ ਦੀਆਂ ਪਾਰਟੀ ਦੀ ਵੀ ਅਸੀਂ 52 ਦੇ 52 ਐਫੀਡੇਵਿਟ ਦੇਣ ਨੂੰ ਤਿਆਰ ਹੈ। ਅੰਦਰ ਚੋਣ ਨਾਮ ਦੀ ਕੋਈ ਚੀਜ਼ ਹੋਈ ਨਹੀਂ, ਕਿਸੇ ਨੇ ਹੱਥ ਨਹੀਂ ਖੜਾ ਕਰਾਇਆ, ਕਿਸੇ ਨੇ ਗੱਲਬਾਤ ਨਹੀਂ ਕੀਤੀ, ਕੇਵਲ ਅਨਾਉਂਸ ਕਰ ਦਿੱਤਾ ਗਿਆ। ਸੋ ਇਹ ਤਮਾਮ ਚੀਜ਼ਾਂ ਤੋਂ ਬਾਅਦ ਫਿਰ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਅਸੀਂ ਉੱਥੇ ਧਰਨਾ ਲਾਇਆ, ਬੈਠੇ ਰਹੇ ਔਰ ਅੱਜ ਅਸੀਂ ਹਾਈ ਕੋਰਟ 'ਚ ਪਟੀਸ਼ਨ ਵੀ ਦਾਇਰ ਜਿਹੜੀ ਕੀਤੀ ਹੈ, ਜਿਹੜਾ ਮੇਰੇ ਖਿਆਲ ਕੱਲ੍ਹ ਤੇ ਉਹ ਲੱਗੀ ਹੈ। ਗਵਰਨਰ ਸਾਹਿਬ ਨੂੰ ਅੱਜ ਅਸੀਂ ਟਾਈਮ ਲੈ ਕੇ ਮਿਲਣ ਵਾਸਤੇ ਆਏ ਸਾਂ। ਅਸੀਂ ਮੰਗ ਕੀਤੀ ਹੈ ਕਿ ਇੱਕ ਤਾਂ ਇਨਕੁਆਇਰੀ ਹੋਣੀ ਚਾਹੀਦੀ ਔਰ ਦੂਸਰੀ ਸਾਡੀ ਮੰਗ ਹੈ ਕਿ ਇਹ ਇਲੈਕਸ਼ਨ ਇਨਕੁਆਇਰੀ ਤੋਂ ਨਾਲ ਨਾਲ ਤੁਹਾਨੂੰ ਪਤਾ ਲੱਗ ਜਾਏਗਾ, ਇਹ ਦੁਬਾਰਾ ਹੋਣਾ ਚਾਹੀਦਾ। ਔਰ ਤੀਜੀ ਸਾਡੀ ਮੰਗ ਹੈ ਕਿ ਜਿਹੜੇ ਅਫਸਰ, ਖਾਸ ਕਰਕੇ ਡਿਵੀਜ਼ਨਲ ਕਮਿਸ਼ਨਰ ਤੇ ਪੰਜਾਬ ਪੁਲਿਸ ਦੇ ਕਮਿਸ਼ਨਰ, ਜੋ ਪੁਲਿਸ ਦਾ ਰਵੱਈਆ ਸਨ, ਉਹ ਜਿਹੜੇ ਇਨਵੋਲਵ ਸੀਗੇ ਇਸ ਧਾਂਦਲੀ ਦੇ ਵਿੱਚ, ਡੈਮੋਕ੍ਰੇਸੀ ਦਾ ਕਤਲ ਕਰਨ ਦੇ ਵਿੱਚ, ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਔਰ ਸਾਨੂੰ ਗਵਰਨਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਬਿਲਕੁਲ ਇਹਨਾਂ ਅਫਸਰਾਂ ਤੇ ਲੀਗਲ ਓਪੀਨੀਅਨ ਲੈ ਕੇ, ਉਹਨਾਂ ਨੇ ਨਾਲ ਦੀ ਨਾਲ ਹੀ ਆਰਡਰ ਕੀਤੇ ਹੈ ਕਿ ਮਿਸਟਰ ਜੈਨ ਦਾ ਨਾਮ ਲੈ ਰਹੇ ਸੀ ਕਿ ਉਹਨਾਂ ਨੂੰ ਬੁਲਾਇਆ ਜਾਵੇ ਔਰ ਲੀਗਲ ਓਪੀਨੀਅਨ ਲੈ ਕੇ ਬਣਦੀ ਕਾਰਵਾਈ ਇਹਨਾਂ ਅਫਸਰਾਂ ਤੇ ਤੇ ਇਸ ਚੁਣਾਵੀ ਪ੍ਰਕਿਰਿਆ ਦੀ ਇਨਕੁਆਰੀ ਇਹ ਹੋਣੀ ਚਾਹੀਦੀ। ਸੋ ਅੱਗੇ ਕੀ ਹੁੰਦਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿਆਂਗੇ। ਸੋ ਮੈਂ ਇਹੀ ਦੱਸਣਾ ਚਾਹੁੰਦਾ ਸੀ। ਮੈਂ ਬੇਨਤੀ ਕਰਾਂਗਾ ਹੁਣ ਮੈਂ ਬੇਨਤੀ ਕਰਾਂਗਾ ਹੁਣ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸੀਐਲਪੀ ਦੇ ਲੀਡਰ, ਜਿਹੜੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਗੱਲਾਂ ਉਹਨਾਂ ਤੋਂ ਉਹ ਤੁਹਾਨੂੰ ਜਾਣੂ ਕਰਾਉਣਗੇ। ਸਰਦਾਰ ਪ੍ਰਤਾਪ ਸਿੰਘ ਬਾਜਵਾ।
ਉਹ ਬਰੀਫਿੰਗ ਰਾਜਾ ਵੜਿੰਗ ਜੀ ਨੇ ਤੇ ਸਾਡੇ ਸਾਥੀਆਂ ਨੇ ਸਾਰੀ ਕਰ ਦਿੱਤੀ। ਸਾਨੂੰ ਪੂਰਨ ਫੇਥ ਹੈ ਆਨਰੇਬਲ ਕੋਰਟ ਜਿਹੜੀ ਹੈ, ਜਿਹੜਾ ਦਿਨ ਦਿਹਾੜੇ ਡਾਕਾ ਵੱਜਿਆ ਡੈਮੋਕ੍ਰੇਸੀ, ਇਹ ਇਲੈਕਸ਼ਨ ਨਹੀਂ ਹੋਈ, ਇਹ ਇਲੈਕਸ਼ਨ ਇਹਨਾਂ ਨੇ ਬਕਾਇਦਾ ਤੌਰ ਫਜਡ ਇਲੈਕਸ਼ਨ, ਲੁੱਟੀ ਇਲੈਕਸ਼ਨ ਹੈ, ਕਰਾਈ ਇਲੈਕਸ਼ਨ। ਅੱਜ ਵੀ ਸਾਡੇ ਤੋਂ ਜਿਨ੍ਹਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਏ, 52 ਦੀ ਲਿਸਟ ਹੈ ਬੰਦਿਆਂ ਦੀ, ਜਿਹੜੇ ਸਾਰੇ ਵਿਲਿੰਗ ਨੇ affidavit and most probably affidavits high court ਨੂੰ ਪ੍ਰੋਵਾਈਡ ਕੀਤੇ ਗਏ। ਤੋਂ ਸਾਨੂੰ ਬੜਾ ਅਫਸੋਸ ਹੁੰਦਾ ਹੈ, ਸ਼ਰਮ ਦੀ ਗੱਲ ਕਿ ਕਿਸ ਕਿਸਮ ਦੀ ਇਹ ਧਾਂਦਲੀ ਇਹਨਾਂ ਨੇ ਮਚਾਈ ਹੈ। ਇਸ ਕਿਸਮ ਦੀ ਇਲੈਕਸ਼ਨ ਤੋਂ ਕੀ ਟੁੱਟਿਆ ਸੀ? ਅਸੀਂ ਤੇ ਇਸ ਫਰਜ਼ੀਵਾਦ ਨੂੰ ਵੀ ਗੱਲ ਕਹੀ ਸੀ ਕਿ ਜੇ ਕੰਮ ਹੀ ਕਰਨਾ ਸੀ ਤੇ ਨੋਮੀਨੇਸ਼ਨ ਕਰਾ ਦੇਣੀ ਬੈਟਰ। ਜੇ ਤੁਸੀਂ ਇਹ ਕੰਮ ਹੀ ਕਰਨਾ, ਜਿੱਥੇ ਜੋ ਹੁਣ ਫਗਵਾੜੇ ਵੀ ਕਲੀਅਰ ਕੱਟ ਇੰਸਟਰਕਸ਼ਨ ਸੀ ਇਲੈਕਸ਼ਨ ਕਰਾਓ, ਜਦੋਂ ਵੇਖਿਆ ਨੰਬਰ ਨਹੀਂ ਹੋਇਆ ਵੋਟ ਕਰ। ਇੱਥੇ ਕਲੀਅਰ ਕੱਟ ਇੰਸਟਰਕਸ਼ਨ ਸੀ ਇਲੈਕਸ਼ਨ ਜ਼ਰੂਰ ਕਰਵਾਓ, ਉਹਨਾਂ ਨੇ ਉਹਦਾ ਐਡਵਾਂਟੇਜ ਲੈਂਦੇ ਹੋਏ ਫਗਵਾੜੇ ਦਾ, ਉਹਨਾਂ ਨੇ ਇੱਥੇ ਆ ਕੇ ਵਨ ਵੇ ਇਲੈਕਸ਼ਨ, ਕੋਈ ਬੰਦਿਆਂ ਦੀ ਸੁਣਵਾਈ ਨਹੀਂ ਕੀਤੀ ਗਈ। ਸੋ ਅਸੀਂ ਆਪਣੀ ਇਹ ਗੱਲ ਪੰਜਾਬ ਦੇ ਲੋਕਾਂ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਰੱਖਣ ਵਾਸਤੇ ਆਏ ਆ ਕਿ ਟੋਟਲ ਜਿਹੜਾ ਇਹ ਮੁਜ਼ਾਹਰਾ ਅਸੀਂ ਵੇਖਿਆ, ਇਹਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼ੋਅ ਕਰ ਦਿੱਤਾ this is a party with a difference. Anna Hazare ji ਦੀ ਸੋਚ ਤੇ ਡਟ ਕੇ ਪਹਿਰਾ ਦੇ ਰਹੇ ਨੇ। ਇਸੇ ਗੱਲ ਕਾਰਨ ਅੰਨਾ ਜੀ ਜਿਹੜੇ ਨੇ, ਉਹਨਾਂ ਨੇ ਖੁਦ ਇੱਕ ਵੀਡੀਓ ਜਾਰੀ ਕਰਕੇ ਕਹੀ ਇਹ ਗੱਲ ਕਿ ਮੈਨੂੰ ਖਾਬੋ ਖਿਆਲ ਵਿੱਚ ਵੀ ਇਹ ਗੱਲ ਕਦੀ ਨਹੀਂ ਸੀ ਆਈ ਕਿ ਅਰਵਿੰਦ ਕਦੀ ਸ਼ਰਾਬ ਦੇ ਘੁਟਾਲੇ ਵਿੱਚੋਂ ਪੈਸੇ ਲੈ ਕੇ ਆਪਣੀ ਸਿਆਸਤ ਚਲਾਏਗਾ। ਤੋਂ ਇਹੀ ਰੱਖਣ ਵਾਸਤੇ।
ਇੱਕ ਅੰਮ੍ਰਿਤਸਰ ਦੇ ਵਿੱਚ ਪਰਚਾ ਵੀ ਦਰਜ ਕੀਤਾ ਗਿਆ ਜੀ।
ਬੜੀ ਇੰਪੋਰਟੈਂਟ ਗੱਲ ਕਹੀ ਹੈ ਕਿ ਜਿਹੜਾ ਬਾਬਾ ਸਾਹਿਬ ਦਾ ਇੰਸੀਡੈਂਟ ਹੋਇਆ, ਇਸੇ ਕਰਕੇ ਹੋਇਆ। ਉਹ ਥੋੜਾ ਜਿਹਾ ਐਕਸਪਲੇਨ ਕਰ ਦਿਓ, ਕੀ ਹੈਗਾ ਉਹਦੇ।
ਮੇਰੇ ਕਹਿਣ ਦਾ ਮਤਲਬ ਹੈਰੀਟੇਜ ਸਟਰੀਟ ਤੇ 4 ਵਜੇ ਹਾਦਸਾ ਹੋਇਆ, ਪੌੜੀ ਲੱਗੀ ਹੋਈ ਸੀ। ਪੁਲਿਸ ਦਾ ਕਹਿਣਾ ਹੈ, ਜਿਵੇਂ ਬੰਬ ਨੂੰ ਉਹ ਕਹਿ ਦਿੰਦੇ ਆ ਟਾਇਰ ਫਟ ਗਿਆ, ਗ੍ਰਨੇਡ ਨੂੰ ਕਹਿ ਦਿੰਦੇ ਆ ਕਿ ਇਹ ਤਾਂ ਛੁਰਲੀ ਦਾ ਪਟਾਕਾ ਸੀਗਾ, ਜੋ ਬੇਵਕੂਫ ਬਣਾਉਂਦੀ ਹੈ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ। ਤੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਕਹਿ ਦਿੰਦੇ ਆ ਕਿ ਇਹ ਤਾਂ ਪੰਜਾਬ 'ਚ ਹੋਈ ਨਹੀਂ ਹੈ, ਚੁਣਾਵ ਹੋਈ ਹੈ। ਸੋ ਉਸੇ ਤਰ੍ਹਾਂ ਹੀ ਇਹਨਾਂ ਨੇ ਹੁਣ ਇੱਕ ਕਹਾਣੀ ਕਿ ਪੌੜੀ ਲੱਗੀ ਵੀ ਸੀ, ਕਹਿ ਦਿੱਤਾ ਕਿ ਬੰਦਾ ਮੋਗੇ ਤੋਂ ਆਇਆ, ਪੌੜੀ ਕਿਹਨੇ ਲਾਈ? ਹੁਣੇ ਕਹਿੰਦੇ ਆ ਕਾਰਪੋਰੇਸ਼ਨ ਨੇ ਲਾਈ। ਪੁਲਿਸ ਮੁਲਾਜ਼ਮ ਉੱਥੇ ਹੈ ਨਹੀਂ ਸੀ।
26 ਜਨਵਰੀ ਨੂੰ ਚੱਪੇ ਚੱਪੇ ਤੇ ਪੁਲਿਸ ਹੁੰਦੀ ਹੈ। ਹੈਰੀਟੇਜ ਸਟਰੀਟ ਤੇ 4 ਵਜੇ ਸੰਵਿਧਾਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਹਥੌੜੇ ਮਾਰੇ। ਇਹਦੇ ਪਿੱਛੇ ਗਹਿਰੀ ਸਾਜ਼ਿਸ਼ ਲੱਗਦੀ ਹੈ ਔਰ ਪੁਲਿਸ ਮਸਰੂਫ ਸੀਗੀ ਸਾਡੇ ਕਾਉਂਸਲਰ ਫੜਨ ਵਾਸਤੇ। ਇੱਕ ਇੱਕ ਕਾਉਂਸਲਰ ਦੇ ਮਗਰ 100-100 ਪੁਲਿਸ ਵਾਲਾ, ਦੋ ਦੋ ਐਸਪੀ ਔਰ ਤਿੰਨ ਤਿੰਨ ਡੀਐਸਪੀ ਲਾਏ ਹੋਏ ਸਨ ਤੇ ਇਸ ਕਰਕੇ ਇਹ ਹਾਦਸੇ ਜਿਹੜਾ ਵਾਪਰਿਆ। ਸੋ ਸਾਡੇ ਬਾਜਵਾ ਸਾਹਿਬ ਨੇ ਕਿਹਾ ਵੀ ਸੋ ਇਹਦੀ ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਅਸੀਂ ਕਹਿੰਦੇ ਕਿ ਇਹ ਵੀ ਹੋ ਸਕਦਾ ਸਾਰਾ।
ਇਹ ਗੱਲ ਰੱਖੀ ਤੁਸੀਂ ਦੋਨੋਂ ਨਾਲ ਕਿ ਤੁਸੀਂ ਇਹ ਗੱਲ ਰੱਖੀ ਔਰ ਇਹ
ਹਾਂ, ਅਸੀਂ ਇਹ ਗੱਲ, ਇਹ ਘਟਨਾਕ੍ਰਮ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਕਿ ਆਹ ਘਟਨਾ ਵੀ ਵਾਪਰੀ, ਜੇ ਉੱਥੇ ਪੁਲਿਸ ਮੌਜੂਦ ਹੁੰਦੀ ਜਾਂ ਪੁਲਿਸ ਇਸ ਕੰਮ ਤੇ ਲੱਗੀ ਨਹੀਂ ਸੀ। ਇਹਦੇ ਬਾਰੇ ਵੀ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ, ਕਿਉਂਕਿ ਸੰਵਿਧਾਨ ਦੇ ਨਿਰਮਾਤਾ ਦਾ ਦਿਨ ਸੀਗਾ, ਇਹ ਗੱਲ ਤਾਂ ਅਸੀਂ ਕੱਲ੍ਹ ਜਦੋਂ ਧਰਨਾ ਲਾਇਆ, ਸਭ ਤੋਂ ਪਹਿਲਾਂ ਗੱਲ ਹੀ ਇੱਥੋਂ ਸਟਾਰਟ ਕੀਤੀ।
ਰਾਜਾ ਵੜਿੰਗ ਜੀ, ਤੁਸੀਂ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਖਿਲਾਫ ਗਵਰਨਰ ਸਾਹਿਬ ਨੂੰ ਮਿਲੇ ਹੋ ਔਰ ਕੱਲ ਹਾਈ ਕੋਰਟ ਵੀ ਜਾ ਰਹੇ ਹੋ, ਦੂਜੇ ਪਾਸੇ ਚੰਡੀਗੜ੍ਹ ਵਿੱਚ ਉਹਨਾਂ ਨਾਲ ਹੱਥ ਮਿਲਾ ਕੇ ਇਲੈਕਸ਼ਨ ਲੜ ਰਹੇ ਹੋ।
ਸਾਡਾ ਕੋਈ ਹੱਥ ਨਹੀਂ ਗਾ ਜੀ। ਅਸੀਂ ਹੁਣ ਤੁਸੀਂ ਚੰਡੀਗੜ੍ਹ ਦੀ ਗੱਲ ਕਰਦੇ, ਤੁਸੀਂ ਦਿੱਲੀ ਦੀ ਕਿਉਂ ਨਹੀਂ ਗੱਲ ਕਰਦੇ? ਬਿਲਕੁਲ ਸਾਡਾ ਕਿਸੇ ਪ੍ਰਕਾਰ ਦਾ ਆਮ ਆਦਮੀ ਪਾਰਟੀ ਦੇ ਨਾਲ, ਕਈ ਵਾਰੀ ਅਸੀਂ ਦੋਨੋਂ ਲੀਡਰ ਕਹਿ ਚੁੱਕੇ, ਨਾ ਸਾਡਾ ਅੱਜ ਸਮਝੌਤਾ, ਨਾ ਕੱਲ, ਨਾ ਸਾਡੀ ਕੋਈ ਗੱਲ, ਨਾ ਕੋਈ ਬਾਤ, ਨਾ ਕੋਈ ਨੇੜੇ ਤੇੜੇ।
ਚੰਡੀਗੜ੍ਹ ਮੇਅਰ
ਪਰ ਸਰ, ਚੰਡੀਗੜ੍ਹ 'ਚ ਖੜੇ
ਬਿਲਕੁਲ ਸਾਡਾ ਇਹਨਾਂ ਨਾਲ ਨਹੀਂ। ਔਰ ਅਸੀਂ ਹਾਈ ਕਮਾਂਡ ਨੂੰ ਜੇ ਕੋਈ ਦਿੱਲੀ ਦੀ ਵੀ, ਚੰਡੀਗੜ੍ਹ ਦੀ ਵੀ ਗੱਲ ਹੋਈ ਤਾਂ ਬਿਲਕੁਲ ਅਸੀਂ ਆਪਦਾ ਇਤਰਾਜ਼ ਜਤਾਵਾਂਗੇ ਕਿ ਇਹਨਾਂ ਨਾਲ ਬਿਲਕੁਲ ਦੋ ਦੋ ਹੱਥ ਰੱਖਣੇ ਚਾਹੀਦੇ, ਸਾਡੀ ਕੋਈ ਨੇੜਤਾ ਨਹੀਂ ਹੋਣੀ ਚਾਹੀਦੀ ਜਿਵੇਂ ਦਿੱਲੀ ਦੇ ਅੰਦਰ।
ਵੜਿੰਗ ਸਾਹਿਬ, ਪਰਸੋਂ ਹੀ ਤੁਸੀਂ ਕੇਸ ਲੜਨ ਜਾ ਰਹੇ ਹੋ, ਪਰਸੋਂ ਹੀ ਵੋਟਾਂ ਪਾਉਣ ਜਾ ਰਹੇ ਹੋ ਸੇਮ ਟਾਈਮ, ਔਰ ਜਿੱਥੇ ਖੜੇ ਆ ਇਸੇ ਸ਼ਹਿਰ 'ਚ ਹੀ ਵੋਟਾਂ ਪਾਉਣ ਜਾ ਰਹੇ ਹੋ।
ਮੇਰੇ ਕਹਿਣ ਦਾ ਮਤਲਬ, ਬਿਲਕੁਲ ਤੁਹਾਡੀ ਗੱਲ ਜਾਇਜ਼ ਹੋ ਸਕਦੀ ਹੈ, ਲੇਕਿਨ ਤੁਹਾਨੂੰ ਕਹਿਤਾ ਕਿ ਦਿੱਲੀ ਦੇ ਅੰਦਰ ਅਸੀਂ ਵੱਖਰੇ ਤੌਰ ਤੇ ਚੁਣਾਵ ਲੜ ਰਹੇ। ਇਹ ਜਿਹੜਾ ਪੁਰਾਣਾ ਜਿਹੜਾ ਇੱਕ ਇੰਡੀਆ ਅਲਾਇੰਸ ਦੇ ਵਿੱਚ ਜਦੋਂ ਇਹ ਸਮਝੌਤੇ ਦੀ ਗੱਲ ਸੀ, ਉਦੋਂ ਦੀ ਗੱਲ ਸੀ ਔਰ ਅਸੀਂ ਦੋਨਾਂ ਜਾਣਿਆਂ ਨੇ ਆਲਰੇਡੀ, ਅਸੀਂ ਬਹੁਤ ਸਾਰੀਆਂ ਗੱਲਾਂ ਇਸ ਮੰਚ ਤੇ ਨਹੀਂ ਦੱਸਣਾ ਚਾਹੁੰਦੇ, ਦੋਨਾਂ ਜਾਣਿਆਂ ਨੇ ਸਟਰੋਂਗਲੀ, ਪ੍ਰਤਾਪ ਸਿੰਘ ਬਾਜਵਾ ਤੇ ਮੈਂ, ਆਪਣੀ ਗੱਲ ਹਾਈ ਕਮਾਂਡ ਨੂੰ ਇਸ ਇਸ਼ੂ ਤੇ ਦੱਸ ਦਿੱਤੀ ਹੈ ਕਿ ਚੰਡੀਗੜ੍ਹ ਵੀ ਇਹਨਾਂ ਨਾਲ ਕਿਸੇ ਪ੍ਰਕਾਰ ਦਾ ਕੋਈ ਗੱਲ, ਇਹਨਾਂ ਨਾਲ ਰਿਸ਼ਤਾ ਰੱਖਣ ਦੀ ਲੋੜ ਨਹੀਂ।
ਵੜਿੰਗ ਸਾਹਿਬ, ਇੱਕ ਪਰਚਾ ਵੀ ਦਰਜ ਕਰ ਲਿਆ ਗਿਆ ਕੱਲ ਵਾਲੇ ਇੰਸੀਡੈਂਟ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ।
ਹਾਂਜੀ, ਪਰਚਾ ਤਾਂ ਹੁਣ ਕਮਿਸ਼ਨਰ ਨੇ ਕਈ ਪਰਚੇ ਕਰਨੇ ਆ, ਓਪਨ ਰੱਖੇਗਾ, ਕਰਾਏਗਾ। ਫਗਵਾੜੇ ਵੀ ਸਾਡੇ ਲੋਕਾਂ ਦੇ ਚਾਰਾਂ ਦੇ ਪਰਚੇ ਦਰਜ ਕਰ ਰਹੇ ਆ। ਬਾਜਵਾ ਸਾਹਿਬ ਨੇ ਗੱਲ ਕੀਤੀ ਉੱਥੋਂ ਦੇ ਐਸਐਸਪੀ ਨਾਲ, ਉਹ ਹਾਂਜੀ ਹਾਂਜੀ ਕਰੀ ਜਾਂਦਾ ਪੂਰਾ ਸਾਹਿਬ, ਉਹਨੂੰ ਕੁਛ ਨਹੀਂ ਪਤਾ ਕੀ ਹੋ ਰਿਹਾ। ਹੋਣੀ ਇਮੀਡੀਏਟਲੀ 2 ਦਿਨ ਪਹਿਲਾਂ ਹੀ ਪਰਚੇ ਕਿਉਂ ਯਾਦ ਆਏ? ਇਹ ਹਰ ਥਾਂ ਤੇ ਪ੍ਰੈਕਟਿਸ ਹੈ। ਹਾਂ, ਇੱਕ ਗੱਲ ਤਾਂ ਮੈਂ ਕਹਿਣਾ ਚਾਹਾਂਗਾ, ਮੈਨੂੰ 25 ਸਾਲ ਰਾਜਨੀਤੀ ਹੋ ਗਏ, ਬਾਜਵਾ ਸਾਹਿਬ ਨੂੰ 45 47 ਸਾਲ ਹੋ ਗਏ, ਇਹਨਾਂ ਨੂੰ 50 50 ਸਾਲ ਹੋ ਗਏ।
ਮੈਂ ਕਦੇ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਜਿਹੜੇ ਦਾਅ ਪੇਚ ਹੈ, ਕਦੇ ਹੋਰ ਕਿਸੇ ਸਰਕਾਰ ਨੂੰ ਵਰਤਦਿਆਂ ਨਹੀਂ ਵੇਖਿਆ। ਸਰਕਾਰਾਂ ਥੋੜਾ ਮੋਟਾ ਤਾਂ 40-60 ਹੋ ਜਾਂਦਾ ਸੀ, ਲੇਕਿਨ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਹੈ, ਇਹ ਪਹਿਲੀ ਵਾਰੀ ਇਹ ਬਦਲਾਅ ਤੇ ਨਜ਼ਾਰੇ ਲੋਕਾਂ ਨੂੰ ਵੇਖਣ ਨੂੰ ਮਿਲੇ।
ਜੀ, ਇੱਕ ਚੀਜ਼ ਹੋਰ ਕਲੀਅਰ ਕਰੋ, ਤੁਸੀਂ ਕਿਹਾ ਕਿ ਇਲੈਕਸ਼ਨ
ਦੇਖੋ ਜੀ, ਇਹਨਾਂ ਚੁਣਾਵ ਤੋਂ ਬਾਅਦ ਹੀ ਇੱਕ ਮਾਹੌਲ ਬਣਦਾ ਹੈ, ਜਨਤਾ ਦਾ ਪਤਾ ਲੱਗਦਾ ਹੈ, ਹਾਈ ਸਟੇਕਸ ਹੋ ਗਏ। ਹਰ ਛੋਟਾ ਛੋਟਾ ਜਿਹੜਾ ਆਮ ਲੋਕ ਹੈ, ਉਹ ਇਹ ਕਾਉਂਸਲਰ ਸਾਹਿਬਾਨਾਂ ਦੇ ਨਾਲ ਜੁੜਿਆ ਹੋਇਆ ਹੈ। ਸੋ ਇਸੇ ਤਰ੍ਹਾਂ ਦੀ ਘਟਨਾ ਇਹਨਾਂ ਦੇ ਨਾਲ ਵਾਪਰੀ ਸੀ ਇੱਥੇ। ਜਿਸ ਪ੍ਰਕਾਰ ਦੀ ਘਟਨਾਕ੍ਰਮ ਇਹਨਾਂ ਨੇ ਕੀਤਾ, ਜ਼ਰੂਰ ਚੰਡੀਗੜ੍ਹ ਦੀ ਗੱਲ ਕਰਦੇ ਸੀ, ਇਸੇ ਤਰ੍ਹਾਂ ਦਾ ਘਟਨਾਕ੍ਰਮ ਇਹ ਹਾਰਸ ਟ੍ਰੇਡਿੰਗ ਦੀ ਗੱਲ ਕਰਦੇ ਹੁੰਦੇ ਸੀ, ਲੋਟਸ ਆਪਰੇਸ਼ਨ ਦੀ ਗੱਲ ਕਰਦੇ ਸੀ ਵਿਧਾਨ ਸਭਾ, ਜ਼ੀਰੋ FIR ਦਰਜ ਹੋਈ ਸੀ, ਬੇਨਾਮੀ FIR, ਉਹ MLA ਵੀ ਛੱਡ ਗਿਆ। ਸੋ ਮੇਰੇ ਕਹਿਣ ਦਾ ਮਤਲਬ ਹੈ, ਇਹ ਸਾਰੇ ਰੀਤੀ ਰਿਵਾਜ ਇਹ ਕੇਜਰੀਵਾਲ ਸਾਹਿਬ ਤੇ ਆਦਰਨੀਆ ਮੁੱਖ ਮੰਤਰੀ ਪੰਜਾਬ ਦੀ ਹਦਾਇਤ ਤੇ ਇਹ ਸਾਰਾ ਕੰਮ ਚੁਣਾਵਾਂ ਲੁੱਟੀਆਂ ਜਾ ਰਹੀਆਂ।
ਜੀ, ਇੱਕ ਚੀਜ਼ ਹੋਰ ਕਲੀਅਰ ਕਰ ਦੇਣਾ, ਤੁਸੀਂ ਇਲੈਕਸ਼ਨ ਮੇਅਰ ਇਲੈਕਸ਼ਨ ਨੂੰ ਕਰਨ ਦੀ ਗੱਲ ਕੀਤੀ ਹੈ?
ਭਾਈ, ਕੌਂਸਲਰ ਚੁਣਾਵ ਤਾਂ ਹੋ ਚੁੱਕੇ।
ਮੇਅਰ ਇਲੈਕਸ਼ਨ ਦੁਬਾਰਾ?
ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ। ਕੌਂਸਲਰ ਦੇ ਚੁਣਾਵ ਤਾਂ ਸਾਡੇ ਕੋਲ ਮੈਜੋਰਿਟੀ ਹੈ ਔਰ ਆਲਰੇਡੀ ਲੋਕਾਂ ਨੇ ਮੈਂਡੇਟ ਸਾਨੂੰ ਦਿੱਤਾ, ਉਹ ਚੁਣਾਵ ਅਸੀਂ ਦੁਬਾਰਾ ਕਿਉਂ ਕਰਾਉਣੇ?
ਬਾਜਵਾ ਸਾਹਿਬ, ਇੱਕ ਪਾਸੇ ਦਿੱਲੀ ਦਿੱਕਤ ਕਾਰਨ ਲੱਗਾ ਤਾਂ ਅੱਗੇ ਜਾ ਕੇ, ਦੂਸਰੇ ਪਾਸੇ ਪੰਜਾਬ ਦੇ ਉਹ ਪੰਜਾਬ 'ਚ ਆਮ ਆਦਮੀ ਪਾਰਟੀ ਉਹ ਲੱਗਦਾ ਵੀ ਬੀਜੇਪੀ ਤੇ ਆਮ ਆਦਮੀ ਪਾਰਟੀ ਸੇਮ।
ਮੈਂ ਤੇ ਬਹੁਤ ਦਫਾ ਪਹਿਲੇ ਵੀ ਕਿਹਾ ਕਿ ਇੱਕੋ ਸਿੱਕੇ ਦੇ ਦੋ ਪਹਿਲੂ, ਜੋ ਮੋਦੀ ਦਿੱਲੀ ਵਿੱਚ ਕਰ ਰਿਹਾ, ਆਲ ਇੰਡੀਆ ਲੈਵਲ ਤੇ ਕਰ ਰਿਹਾ, ਉਹ ਕੇਜਰੀਵਾਲ ਛੋਟੇ ਰੂਪ ਦੇ ਵਿੱਚ ਪੰਜਾਬ। There is no press ਤੋਂ ਲੈ ਕੇ ਜੋ ਵੀ ਇਹਨਾਂ ਦਾ ਤੌਰ ਤਰੀਕਾ ਹੈ, ਇਹੀ ਤੌਰ ਤਰੀਕਾ ਬੀਜੇਪੀ ਦਾ ਸਾਰੇ ਹਿੰਦੁਸਤਾਨ ਦੇ ਵਿੱਚ ਆਪੋਜੀਸ਼ਨ ਨੂੰ ਪਰੇਸ਼ਾਨ ਕਰਨਾ, ਕੇਸਿਸ ਇਹਨਾਂ ਦੀ ਏਜੰਸੀਆਂ ਵਿੱਚ ਕਰਦੀਆਂ, ਉਹੀ।
ਦੇਸ਼ ਵਿਦੇਸ਼ ਦੀਆਂ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਜੁੜੇ ਰਹੋ D5 channel Punjabi ਦੇ ਨਾਲ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।